ਕੁਝ ਨੌਜਵਾਨ ਮੈਂ ਜਾਣਦਾ ਪਿਆ ਜਿਹੜੇ ਬੰਦੇ ਮਤਲਬ ਕਿ ਐਡਿਕਟਡ ਸੀਗੇ।
ਹਾਂਜੀ ਹਾਂਜੀ ਬਾਈ ਜੀ,
ਰਾਮਪੁਰੇ ਫੂਲ ਦਾ ਇੱਕ ਮੁੰਡਾ, ਉਹਦੀਆਂ ਮੇਰੇ ਖਿਆਲ ਦੇ ਨਾਲ ਹੁਣ 2 ਜਿੰਮ ਹੈ, ਸਾਡਾ ਦੋਸਤ ਹੈ, ਮਿਲਦਾ ਹੈ ਤੇ ਛੋਟਾ ਭਰਾ।
ਹਾਂਜੀ ਹਾਂਜੀ
ਚਲੋ, ਡਰੱਗ ਦੀ ਸਮੱਸਿਆ ਗਲੋਬਲੀ ਹੈ ਵੈਸੇ, ਇਹਦੇ 'ਚ ਕੋਈ ਸ਼ੱਕ ਨਹੀਂ।
ਜੀ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਾਈ।
ਤਾਂ ਉਹਦੇ 'ਚ ਇਹ ਜਿੱਦਾਂ ਜਿੰਮ ਹੈ ਜਾਂ ਮਤਲਬ ਕਿ ਤੁਹਾਡੇ ਵਰਗੇ ਜਿਹੜੇ ਲੋਕ ਫਿਟਨੈਸ ਨਾਲ ਜੁੜੇ ਆ, ਵੀ ਇਹਨਾਂ ਦਾ ਰੋਲ ਹੋ ਸਕਦਾ ਜਿੰਮ ਦਾ ਤੇ ਜਿਹੜੇ ਤੁਹਾਡੇ ਵਰਗੇ ਫਿਟਨੈਸ ਮਾਹਰ ਨੇ ਕਿ ਉਹ ਇਹਦੇ 'ਚ, ਕਿਉਂਕਿ ਇੱਕ ਸੁਸਾਇਟੀ ਦੀ ਆਪਾਂ ਕਹਿ ਲਈਏ ਕਿ ਉਹ ਇਹ ਕੜੀ ਹੈ ਜਿਹਨੂੰ ਆਪਾਂ ਨਜ਼ਰਅੰਦਾਜ਼ ਨਹੀਂ ਕਰ ਸਕਦੇ।
ਜਿਮ ਦਾ ਜੀ, ਬਿਲਕੁਲ, ਹਾਂਜੀ ਹਾਂਜੀ
ਆਪਾਂ ਸਾਰੇ ਹੀ ਜਦੋਂ ਇੱਕ ਕਹਿ ਲਓ ਕਿ ਸਮੂਹਿਕ ਤੌਰ ਤੇ ਕਾਫਲੇ ਦੇ ਰੂਪ 'ਚ ਹੀ ਵੱਧ ਰਿਹਾ ਨਾ ਸਮਾਜ, ਇਹ ਵੀ ਇੱਕ ਕੜੀ ਆ ਉਹਦੀ, ਆਪਣੀ ਚੇਨ ਦੀ ਕੜੀ ਆ ਕਿ ਉਹ ਐਡਿਕਟਡ ਲੋਕ ਨੇ, ਆਪਣੇ ਸਮਾਜ ਦਾ ਹਿੱਸਾ ਨੇ, ਭੈਣ ਭਰਾ ਕੋਈ ਵੀ ਹੋ ਸਕਦਾ।
ਹਾਂਜੀ ਹਾਂਜੀ ਜੀ ਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਾਈ,
ਤਾਂ ਮਤਲਬ ਕਿ ਫਿਟਨੈਸ ਉਹਦੇ 'ਚ ਇੱਕ ਰੋਲ ਅਦਾ ਕਰ ਸਕਦੀ ਹੈ ਇਹੋ ਜਿਹੇ ਜਿਹੜੇ ਬੱਚੇ, ਕਿਉਂਕਿ ਅੱਜ ਕੱਲ੍ਹ ਕੀ ਹੈ ਕਿ 13-14 ਸਾਲ ਦੇ ਲੱਗ ਜਾਂਦੇ ਨੇ ਕਈ ਵਾਰ, ਤਾਂ 18-20 ਸਾਲ ਦੀ ਉਮਰ 'ਚ ਕਈ ਵਾਰ ਬਾਹਰ ਆ ਜਾਂਦੇ ਆ, ਉਹ ਫੇਰ ਅੰਦਰ ਚਲੇ ਜਾਂਦੇ ਨੇ ਉਸ ਦੁਨੀਆ ਦੇ।
ਬਿਲਕੁਲ ਕਰਦੀ ਹੈ ਬਾਈ। ਹਾਂਜੀ
ਤਾਂ ਮਤਲਬ ਕਿ ਇਹ ਰੋਲ ਹੈ ਕਿ ਜੇਕਰ ਇਸ ਰਸਤੇ ਤੇ ਤੋਰ ਦਿੱਤਾ ਜਾਵੇ ਬੱਚੇ ਨੂੰ ਤਾਂ ਉਹਦੇ ਦੁਬਾਰਾ ਭਟਕਣ ਦੇ ਚਾਂਸ ਘੱਟ ਜਾਣਗੇ।
ਬਿਲਕੁਲ ਬਾਈ,
ਇਹ ਮੈਂ ਪੁੱਛਦਾ, ਰੋਲ ਹੈ ਇਹਦੇ 'ਚ?
ਬਿਲਕੁਲ ਹੈ ਬਾਈ। ਐਕਚੁਅਲੀ ਉਹਨਾਂ ਨੂੰ ਦੱਸਣਾ ਪਊਗਾ ਨਸ਼ਾ ਹੈ ਕੀ ਬਾਈ, ਨਸ਼ੇ ਦੀ ਤਾਂਘ ਕਿਉਂ ਵੱਧਦੀ ਹੈ। ਜ਼ਿਆਦਾਤਰ ਇਹ ਹੁੰਦਾ ਬਾਈ, ਜਦੋਂ ਤੁਸੀਂ, ਮੈਂ ਤੁਹਾਨੂੰ ਅਫੀਮ ਵਾਲੀ ਉਦਾਹਰਨ ਦਿੱਤੀ, ਜੋ ਅਸੀਂ ਦੇਖਿਆ, ਜਦੋਂ ਤੁਸੀਂ ਰਿਕਵਰ ਨਹੀਂ ਹੋਣਾ, ਨੀਂਦ ਨਹੀਂ ਪੂਰੀ ਬਾਈ, ਇਹ ਚੀਜ਼ ਨੋਟਿਸ ਕਰਕੇ ਦੇਖਿਓ ਤੁਸੀਂ, ਫਿਰ ਤੁਹਾਨੂੰ ਸਮਝ।
ਅੱਛਾ, ਇਹ ਇਕੱਲੇ ਜਿੰਮ ਵਾਲੇ ਤੇ ਲਾਗੂ ਨਹੀਂ ਹੋਊ, ਆਮ ਕੰਮਕਾਰ ਵਾਲੇ ਬੰਦੇ ਤੇ ਵੀ ਲਾਗੂ ਹੋਊ।
ਸਾਰੇ ਕਾਇਨਾਤ ਦਾ ਰੂਲ ਹੈ ਬਾਈ, ਸਟ੍ਰੈਸ ਤੋਂ ਬਾਅਦ ਰਿਵਾਰਡ ਦੇਣਾ ਬਾਡੀ ਨੂੰ ਜ਼ਰੂਰੀ ਹੈ।
ਬਿਲਕੁਲ ਜੀ,
ਮੇਰੀ ਗੱਲ ਸਮਝੋ, ਰਿਵਾਰਡ ਮੈਂ ਕਿਹਨੂੰ ਕਹਿ ਰਿਹਾ ਬਾਈ? ਤੁਸੀਂ ਸਾਰਾ ਦਿਨ ਕੰਮ ਕੀਤਾ ਆ, ਪੂਰਾ ਵਧੀਆ ਦਿਨ, ਸੂਰਜ ਖੜੇ ਖੜੇ ਆਪਦੀ ਮਿਹਨਤ ਕਰੀ, ਰਿਵਾਰਡ ਕੀ ਹੈ ਬਾਡੀ ਨੂੰ? ਖੁਰਾਕ ਘਰ ਦੀ ਤੇ ਨੀਂਦ। ਸਟ੍ਰੈਸ ਤੋਂ ਬਾਅਦ ਰਿਵਾਰਡ ਦੇਣਾ ਹੀ ਦੇਣਾ ਹੈ ਬਾਡੀ ਨੂੰ, ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੂੰਗਾ। ਪਰ ਜਦੋਂ ਸਟ੍ਰੈਸ ਤੋਂ ਬਾਅਦ ਰਿਵਾਰਡ ਨਹੀਂ ਦਓਗੇ, ਰਾਤ ਨੂੰ ਸੌਵੋਗੇ ਨਾ, ਘਰ ਦਾ ਖਾਣਾ ਨਹੀਂ ਖਾਓਗੇ, ਤਾਂ ਅਗਲਾ ਦਿਨ ਤੁਹਾਡਾ ਹੋਰ ਸਟ੍ਰੈਸਫੁਲ ਹੋਊਗਾ। ਸਟ੍ਰੈਸ ਤੋਂ ਸਟ੍ਰੈਸ ਹੋਰ ਵਧਾਤਾ ਤੁਸੀਂ, ਲੈਵਲ ਤੋਂ ਵਧਾਤਾ, ਫਿਰ ਉਹਦੀ ਬਾਡੀ, ਮਿੰਟੂ ਬਾਈ, ਉਹਦੀ ਰਿਕਵਰੀ ਮੰਗੂਗਾ ਬਾਡੀ।
ਭਾਰ ਵਧੀ ਜਾਊਗਾ
ਫਿਰ ਉਹ ਰਿਕਵਰੀ ਕਿਹੜੇ ਰੂਪ 'ਚ ਬੰਦਾ ਲਊਗਾ?
ਫਿਰ ਉਤਲੇ ਰੂਪ 'ਚ।
ਯੈਸ, ਉਹਨੂੰ ਇਹ ਲੱਗੂਗਾ ਕਿ ਯਾਰ ਇਹਦੇ ਨਾਲ ਖਾਊਂਗਾ ਤਾਂ ਇਹ ਵਧੀਆ ਹੋ ਜਾਊਗਾ, ਯਾਰ ਛੱਡ ਚਿੰਤਾ। ਈਵਨ ਚੋਇਸ ਕੀ ਸੀ?
ਰਿਲੈਕਸ ਕਰਨ ਵਾਸਤੇ, ਰਿਲੈਕਸ ਕਰਨ ਵਾਸਤੇ ਜਿਵੇਂ
ਹਾਂਜੀ, ਈਵਨ ਚੋਇਸ ਕੀ ਸੀ ਕਿ ਰਾਤ ਨੂੰ ਸੌਂ ਜਾਂਦਾ, ਘਰ ਦੀ ਖੁਰਾਕ ਖਾਂਦਾ, ਜੋ ਜ਼ਰੂਰਤ ਹੈ ਬਾਈ ਬਾਡੀ ਦੀਆਂ। ਡੇ ਕਿਉਂ ਬਣਿਆ, ਰਾਤ ਕਿਉਂ ਬਣਿਆ?
ਜ਼ਿੰਦਗੀ ਨੂੰ ਆਸਾਨ ਬਣਾਏ
ਡੇ ਸਟ੍ਰੈਸ ਦੇਣ ਲਈ ਬਣਿਆ ਬਾਡੀ ਨੂੰ, ਨਾਈਟ ਰਿਵਾਰਡ ਦੇਣ ਲਈ, ਰਿਕਵਰ ਕਰਨ ਲਈ ਬਣਿਆ ਬਾਡੀ। ਇਹ ਕੁਝ ਨਿਯਮ ਹੈ ਜਿਹੜਾ ਬੰਦਾ ਤਿਆਰ ਕਰਦਾ, ਕੁਝ ਨਿਯਮ ਹੈ ਜਿਹੜੇ ਪਰਮਾਤਮਾ ਦੇ ਹੈ, ਨੇਚਰ ਦੇ ਹੈ।
ਪਰਮਾਤਮਾ।
ਨੇਚਰ ਤੋਂ ਦੂਰ ਨਹੀਂ ਹੋਣਾ ਕਦੇ ਵੀ, ਉਹਦੇ ਹਿਸਾਬ ਨਾਲ ਚੱਲਣਾ ਹੈ। ਸਮੇਂ ਦੇ ਹਿਸਾਬ ਨਾਲ ਜਿਹੜੀਆਂ ਚੀਜ਼ਾਂ ਬਦਲਦੀਆਂ ਜਾਂਦੀਆਂ, ਚਾਹੇ ਉਹ ਕੋਈ ਜਾਨਵਰਾਂ ਦੀ ਕਿਸਮ ਹੈ ਜਾਂ ਪੌਦਿਆਂ ਦੀ ਕੋਈ ਕਿਸਮ ਹੈ, ਹਨਾ ਜੀ, ਜੇ ਉਹ ਨਾ ਬਦਲਣਗੀਆਂ ਉਹ ਮਰਨਾ ਸ਼ੁਰੂ ਹੋ ਜਾਣਗੀਆਂ। Same for human. ਜੇ ਵਿੰਟਰ ਆ ਗਈ ਤਾਂ ਗਰਮ ਕੱਪੜੇ ਵੀ ਕੱਢਦੇ ਆ, ਖਾਣਾ ਵੀ ਗਰਮ ਹੋ ਜਾਂਦਾ, ਗਰਮ ਚੀਜ਼ਾਂ ਖਾਂਦੇ ਆ, ਪੰਜੀਰੀਆਂ ਪਿੰਨੀਆਂ ਬਣਾ ਕੇ ਬਈ, ਹਨਾ।
ਹੂੰ ਹੂੰ ਹੂੰ
ਤਾਂ ਸਮੇਂ ਦੀ ਜ਼ਰੂਰਤ ਦੇ ਹਿਸਾਬ ਨਾਲ ਚੇਂਜ ਕਰਨਾ ਚਾਹੀਦਾ। ਵਿੰਟਰ ਦੇ ਵਿੱਚ ਰਾਤਾਂ ਕਿਉਂ ਵੱਡੀਆਂ ਹੋ ਜਾਂਦੀਆਂ? ਕਿ ਉਦੋਂ ਜ਼ਿਆਦਾ ਰਿਵਾਰਡ ਦਾ ਟਾਈਮ ਹੁੰਦਾ, ਆਪਦੇ ਆਪ ਨੂੰ ਜ਼ਿਆਦਾ ਨੀਂਦ ਦੇਣ ਦਾ ਟਾਈਮ ਹੈ, ਤਾਂ ਕਿ ਅੱਗੇ ਸੀਜ਼ਨ ਜਿਹੜੇ ਆ ਰਹੇ ਆ ਸਮਰ, ਉਹ ਹੰਡਣ ਦੇ ਕਾਬਿਲ ਬਣ ਜੇ, ਤਿਆਰ ਹੋ ਜੇ।
ਉਹਦੇ ਵਾਸਤੇ ਤਿਆਰ ਹੋ ਜਾਏਗਾ,
ਜਿਹੜਾ ਨਹੀਂ ਹੋਊਗਾ ਬੰਦਾ, ਜਾਨਵਰ, ਪੌਦਾ, ਉਹ ਖਤਮ ਹੋਣਾ ਸ਼ੁਰੂ ਹੋ ਜਾਏਗਾ।
ਨਾਸ਼ ਵੱਲ ਵੱਧ ਜਾਏਗਾ।
ਉਹਨੂੰ ਬਿਮਾਰੀ ਕਹਿ ਲਓ, ਉਹਨੂੰ ਬੈਡ ਚੁਆਇਸਿਸ ਵੱਲ ਵਧਣਾ ਕਹਿ ਲਓ, ਨਸ਼ਾ, ਅਫੀਮ। ਹੁਣ ਜਿਮ ਕੀ ਹੈ? ਇੱਕ ਚੰਗੀ ਚੁਆਇਸ। ਤੁਸੀਂ ਕਿਹਾ ਨਸ਼ੇ ਵਾਲੇ ਨੂੰ ਇਹ ਦੇ ਦਿਓ, ਉਹਨੂੰ ਕਰਕੇ ਦੇਖੋ।
ਅੱਛਾ, ਇੱਧਰ ਲਾਇਆ ਜਾ ਸਕਦਾ।
ਤੁਸੀਂ ਤੁਹਾਡੀ ਜ਼ਿੰਦਗੀ ਸਾਰੀ ਉਦਾਹਰਣ ਹੈ ਬਾਈ, ਕਿੰਨਿਆਂ ਨੂੰ ਉਦਾਹਰਨ ਦਿੰਦੇ ਤੁਸੀਂ?
ਹਾਂਜੀ ਹਾਂਜੀ, ਮੈਂ ਬਿਲਕੁਲ, ਮੈਂ ਗਰਾਊਂਡ ਤੇ ਜਿੰਮ ਛੱਡੀ ਹੋਈ ਨਹੀਂ।
ਤੁਸੀਂ ਦੱਸੋ ਜਿਮ ਦਾ ਕੀ ਇੰਪੈਕਟ ਹੈ ਤੁਹਾਡੇ ਤੇ, ਹਨਾ? ਪੁਰਾਣੀ ਤੇ ਨਵਿਆਂ ਦੀ ਫੋਟੋ ਦੇਖਦੇ ਆ, ਤੁਹਾਡੀ ਕੰਪੈਰੀਜ਼ਨ ਬਾਈ, ਹਨਾ?
ਸਹੀ ਹੈ ਜੀ, ਸਹੀ ਹੈ,
ਅੱਜ ਦਾ ਚਿਹਰੇ ਦੀ ਚਮਕ ਵੇਖੋ, ਹਨਾ ਜੀ?
ਬਿਲਕੁਲ ਜੀ,
ਸੋ ਇਹ ਚੰਗੀਆਂ ਚੋਇਸ। ਜਦੋਂ ਬਾਈ ਇਦਾਂ ਰਹੂਗਾ ਨਾ, ਹੋਊਗਾ ਕੀ ਮਿੰਟੂ ਬਾਈ, ਜਦੋਂ ਉਹਦੀ ਨੀਂਦ ਪੂਰੀ ਹੈ, ਖੁਰਾਕ ਪੂਰੀ ਹੈ, ਕੰਮ ਵੀ ਦਿਨੇ ਉਹ ਵਧੀਆ ਕਰਦਾ ਹੈ, ਫਿਰ ਉਹ ਆਲਵੇਜ਼ ਇਨ ਮੈਡੀਟੇਸ਼ਨ ਮੋਡ ਹੀ ਰਹੂਗਾ। ਫਿਰ ਮੈਡੀਟੇਸ਼ਨ ਪ੍ਰਕਿਰਿਆ ਨਹੀਂ ਰਹੂਗੀ, ਹਰ ਟਾਈਮ ਉਹ ਹੈਪੀ ਮਸਤ।
ਪੱਕਾ ਮੋਡ ਹੀ ਲੱਗ ਜੂ। ਮਤਲਬ ਕਿ ਫਿਟਨੈਸ ਵੱਲ ਜੇ ਆ ਜਾਣ, ਇਹਦੀ ਮਿਸਾਲ ਮੈਂ ਜਿਵੇਂ ਤੁਹਾਨੂੰ ਦੱਸਿਆ ਰਾਮਪੁਰੇ ਫੂਲ ਤੋਂ ਸੁਖਵੀਰ ਹੈ ਮੁੰਡਾ, ਇਸ ਤਰ੍ਹਾਂ ਦੇ ਹੋਰ ਵੀ ਨੇ ਮੁੰਡੇ ਜਿਹੜੇ ਫਿਟਨੈਸ ਨਾਲ ਜੁੜੇ ਤੇ ਬੜੇ ਹੀ ਵਧੀਆ ਉਹਨਾਂ ਨੇ ਕਹਾ ਕੈਰੀਅਰ ਵੀ ਬਣਾਏ ਤੇ ਜੀਵਨ ਵੀ ਬਣਾਏ।
ਯੈਸ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਾਈ ਜੀ ਜੀ। ਯੈਸ,
ਮਤਲਬ ਕਿ ਫਿਟਨੈਸ ਇੱਕ ਐਸੀ ਜਗ੍ਹਾ ਹੈ ਜਿੱਥੇ ਅਸੀਂ ਇਸ ਤਰ੍ਹਾਂ ਦੇ ਬੱਚਿਆਂ ਨੂੰ ਲਿਆ ਕੇ ਪੱਕੇ ਤੌਰ ਤੇ ਇੱਧਰ ਉਹਨਾਂ ਨੂੰ ਸੁਧਾਰ ਸਕਦੇ ਹਾਂ।
ਫਿਟਨੈਸ ਨੂੰ ਮੈਡੀਟੇਸ਼ਨ ਵੀ ਕਹਿ ਸਕਦੇ।
ਫਿਟਨੈਸ ਨੂੰ ਮੈਡੀਟੇਸ਼ਨ, ਹਾਂ ਇਹ ਤਾਂ ਹੈ ਬਿਲਕੁਲ।
ਫਿਟਨੈਸ ਇਕੱਲੀ ਜਿਮ ਨਹੀਂ ਹੈਗੀ ਬਾਈ, ਨੀਂਦ ਵੀ ਹੈ ਤੇ ਖੁਰਾਕ ਵੀ ਹੈ। ਤੁਹਾਡੀਆਂ ਸੋਹਣੀਆਂ ਆਦਤਾਂ ਨਾ ਜਿਹੜੀਆਂ ਬਾਈ, ਸਾਰੇ ਦਿਨ ਦੀਆਂ ਸੋਹਣੀਆਂ ਆਦਤਾਂ, ਉਹ ਤੁਹਾਡੇ ਸਰੀਰ ਤੇ ਤੁਹਾਡੀ ਜ਼ਿੰਦਗੀ 'ਚ ਝਲਕਦੀਆਂ, ਉਹਨੂੰ ਫਿਟਨੈਸ ਕਹਿ ਦਿੰਦੇ। ਇਹੀ ਫਿਟਨੈਸ ਹੈ ਬਾਈ, ਹੋਰ ਕੀ ਹੈ?
ਅੱਛਾ, ਇੱਕ ਚੀਜ਼, ਚਲੋ ਆਪਾਂ ਹੁਣ ਖਾਤਮੇ ਵੱਲ ਵੱਧਦੇ ਹਾਂ ਪ੍ਰੋਗਰਾਮ ਦੇ।
ਹਾਂਜੀ ਹਾਂਜੀ, ਪਲੀਜ਼।
ਇੱਕ ਚੀਜ਼ ਜਿਹੜੀ ਆਮ ਹੀ ਆਪਾਂ ਸੁਣਦੇ ਕਰਦੇ ਹਾਂ ਕਿ ਸਪਲੀਮੈਂਟਸ ਦੀ ਖੇਡ ਜਾਂ ਸਟੀਰੋਇਡ ਦੀ ਖੇਡ, ਇਹ ਕੁਛ ਹੱਦ ਤੱਕ ਜਾਇਜ਼ ਹੈ ਜਾਂ ਜਿੰਨੇ ਮਤਲਬ ਕਿ ਕੈਰੀਅਰ ਬਣਾਉਣਾ ਕੱਲ੍ਹ ਨੂੰ, ਜਾਂ ਕੋਈ ਮਤਲਬ ਮੁੰਡਿਆਂ ਦਾ ਹੁੰਦਾ ਵੀ ਹੈ ਕਿ ਉਹਨਾਂ ਦਾ ਯਾਰ ਸਰੀਰ ਆਕਰਸ਼ਿਤ ਬਣ ਜਾਏ ਨਾ, ਤੇ ਕੁੜੀਆਂ ਖੜੀਆਂ ਦੇਖਣ ਚੰਗਾ, ਨੋਟਿਸ ਕਰਨਾ, ਲੋਕ ਨੋਟਿਸ ਕਰਨਾ, ਮਤਲਬ ਕਿ ਉਹ ਘਰ ਦੀ ਖੁਰਾਕ ਨਾਲ ਸੰਭਵ ਹੈ?
ਹਾਂਜੀ ਬਾਈ, ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਬਾਈ, ਹਾਂਜੀ
ਕਿਉਂਕਿ ਤੁਸੀਂ ਹੁਣ ਘਰ ਦੀ ਖੁਰਾਕ ਨੂੰ ਕਹਿ ਰਹੇ ਹੋ ਕਿ ਘਰ ਦੀ ਖੁਰਾਕ ਹੀ ਜ਼ਰੂਰੀ ਹੈ, ਕਿ ਉਹ ਚੀਜ਼ ਜੇ ਕਿਸੇ ਨੇ ਬਾਡੀ ਬਿਲਡਿੰਗ 'ਚ ਕੈਰੀਅਰ ਬਣਾਉਣਾ ਹੈ ਜਾਂ ਆਪਦੀ ਬਾਡੀ ਨੂੰ ਉਹਨੇ ਕੱਲ੍ਹ ਨੂੰ ਮਾਡਲਿੰਗ 'ਚ ਜਾਣਾ, ਐਕਟਿੰਗ 'ਚ ਜਾਣਾ ਹੈ, ਅੱਜ ਕੱਲ੍ਹ ਤੇ ਵੈਸੇ ਕ੍ਰਿਕਟ ਖਿਡਾਰੀ ਵੀ ਤੁਹਾਨੂੰ ਪਤਾ ਨਾ ਸਿਕਸ ਐਬਸ ਰੱਖਦੇ ਆ, ਤਾਂ ਉਹ ਚੀਜ਼ ਸੰਭਵ ਹੈ?
ਬਿਲਕੁਲ ਬਿਲਕੁਲ, ਹਾਂਜੀ ਰੱਖਦੇ ਨੇ। ਨਹੀਂ ਬਿਲਕੁਲ ਬਿਲਕੁਲ। ਉਹ ਇੱਕ ਦੇਖੋ ਬਾਈ, ਹਿਊਮਨ ਦੀ ਇੱਕ ਅਪ ਲੈਵਲ ਦੀ ਪਰਫਾਰਮੈਂਸ ਹਿਊਮਨ ਤੋਂ ਲੈਣੀ ਨਾਰਮਲ ਤੋਂ ਉੱਤੇ।
ਅੱਛਾ, ਉੱਤੇ ਦੀ, ਓਕੇ,
ਹੁਣ ਆਪਾਂ ਜੋ ਘਰ ਦੀ ਖੁਰਾਕ ਜੋ ਮੈਂ ਕਹਿ ਰਿਹਾ, ਉਹ ਇੰਪੋਰਟੈਂਟ ਹੈ ਆਪਣੇ ਸਾਰਿਆਂ ਲਈ ਜਿਹੜੇ ਆਪਾਂ ਕੋਈ ਸਪੈਸ਼ਲ ਟ੍ਰੇਨਿੰਗ, ਕੋਈ ਗੇਮ ਜਾਂ ਬਾਡੀ ਬਿਲਡਿੰਗ ਨਹੀਂ ਕਰ ਰਹੇ, ਹਨਾ।
ਆਮ ਜੀਵਨ।
ਜੇ ਕੋਈ ਬੰਦਾ ਕੋਈ ਬਾਡੀ ਬਿਲਡਿੰਗ ਕਰਦਾ ਜੀ, ਸਟੀਰੋਇਡਸ ਦੇਖੋ ਪੂਰੇ ਮਾੜੇ ਆ ਜੀ, ਉਹ ਡਾਕਟਰ ਦੀ ਗੇਮ ਹੈ, ਆਪਣੀ ਗੇਮ ਨਹੀਂ ਹੈਗੀ, ਰਾਈਟ? ਜੇ ਉਹਦੇ ਨਾਲ ਦਾ ਲਾ ਕੇ ਖੜਾ ਹੈ,
ਹੂੰ
ਤਾਂ ਫਿਰ ਉਹਦਾ ਕੀ ਵੱਟਣ ਦਊਗਾ ਗੇਮ 'ਚ ਜਦੋਂ ਲੀਗਲ ਚੱਲੀ ਜਾਂਦੀਆਂ ਚੀਜ਼ਾਂ। ਵੈਸੇ ਤਾਂ ਮਾੜੀਆਂ ਜੀ, ਪਰ ਜਦੋਂ ਹੁਣ ਕਬੱਡੀ ਦੀ ਉਦਾਹਰਨ ਲਾ ਲਓ ਬਾਈ, ਬੜੇ ਬੱਚੇ ਆਉਂਦੇ ਆ ਮੇਰੇ ਕੋਲੇ, ਗੱਲ ਕਰਦੇ ਆ ਬਾਈ ਯਾਰ, ਮੈਂ ਉਹਨੂੰ ਮੈਂ ਵੀ ਜੇ ਉਹਦੇ 'ਚ ਇੰਨਾ ਕਰੰਟ ਹੈ, ਇਹਨੂੰ ਸੁਧਾਰਨ ਦੀ ਲੋੜ ਹੈ ਨਾ ਬਾਈ ਬੇਸ।
ਮਾੜੀਆਂ ਨੇ। ਹਾਂਜੀ ਹਾਂ, ਫਿਰ ਹਾਂਜੀ ਹਾਂਜੀ, ਉਹ ਉਹਨਾਂ ਦੀ ਸਮੱਸਿਆ ਇਹ ਹੈ ਕਿ ਸਾਹਮਣੇ ਵਾਲਾ ਲਾ ਕੇ ਖੜਾ ਫਿਰ। ਹੂੰ ਹੂੰ ਬਿਲਕੁਲ, ਰਿਫਾਰਮਸ ਦੀ ਜ਼ਰੂਰਤ ਹੈ।
ਹਾਂਜੀ, ਪਰ ਫਿਰ ਵੀ ਮੈਂ ਇਹ ਕਹੂੰਗਾ, ਤੁਸੀਂ ਘਰ ਦੀ ਖੁਰਾਕ ਕਹੀ, ਜਿੰਨਾ ਚਿਰ ਜੜ ਸਟਰੋਂਗ ਨਹੀਂ ਹੈਗੀ, ਸਪਲੀਮੈਂਟ ਸਟੀਰੋਇਡਸ ਕੁਝ ਨਹੀਂ ਕਰਦੇ। ਜੜ ਕੀ ਹੈ? ਘਰ ਦੀ ਖੁਰਾਕ ਖਾਓ, ਨੀਂਦ ਲਓ, ਐਕਸਰਸਾਈਜ਼ ਕਰੋ, ਫਿਰ ਥੋੜੀ ਜੀ ਪਰਫਾਰਮੈਂਸ ਵਧਾਉਣ ਲਈ ਤੁਸੀਂ ਸਪਲੀਮੈਂਟ ਕਰ ਲਓ। ਕੁਛ ਹੱਦ ਤੱਕ ਜਾਇਜ਼ ਹੈਗੇ ਇਹ, ਪਰ ਕਈ ਐਵੇਂ ਹੀ ਲਈ ਜਾਣੇ ਜੀ, ਪੰਜ ਪੰਜ ਸਕੂਪ ਪ੍ਰੋਟੀਨ ਦਿੰਦੇ ਆ।
ਅੰਨ੍ਹੇਵਾਹ ਨਾ ਵਰਤੋ ਬਿਨਾਂ ਸਲਾਹ ਤੋਂ,
ਹਾਂ, ਬਿਲਕੁਲ ਸਲਾਹ ਤੋਂ ਨਹੀਂ।
ਬਿਨਾਂ ਸਲਾਹ ਤੋਂ ਵੀ ਕੋਈ ਮਾਹਰ ਤੁਹਾਡੇ ਕੋਲ ਹੋਵੇ, ਮਾਰਗਦਰਸ਼ਨ।
ਨੋ, ਪ੍ਰੋਟੀਨ ਇੰਪੋਰਟੈਂਟ ਹੈ ਬਾਈ, ਪਰ ਪ੍ਰੋਟੀਨ ਤੋਂ ਪਹਿਲਾਂ ਕਿੰਨਾ, ਹਾਂ, ਕੋਈ ਵੀ ਬਾਈ, ਚਾਹੇ ਉਹ ਚਿਕਨ ਤੋਂ ਆ ਰਿਹਾ, ਕਿਸੇ ਤੋਂ ਵੀ, ਭਾਵੇਂ ਪਾਊਡਰ ਤੋਂ ਆ ਰਿਹਾ ਹੈਗਾ, ਪ੍ਰੋਟੀਨ ਮਿੰਟੂ ਬਾਈ ਖਾ ਲੈਣਾ, ਆਹੀ ਗੱਲ ਹੈ, ਖਾ ਲੈਣਾ ਮਾਇਨੇ ਨਹੀਂ ਰੱਖਦਾ, ਖਾ ਲੈਣਾ ਮਾਇਨੇ ਨਹੀਂ ਰੱਖਦਾ, ਪਚਦਾ ਕਿੰਨਾ,
ਪ੍ਰੋਟੀਨ ਪਾਊਡਰ ਜਿਹਨੂੰ ਆਪਾਂ ਕਹਿੰਦੇ ਨੇ, ਪ੍ਰੋਟੀਨ ਕਿੰਨਾ ਕਿੰਨਾ ਲੈ ਸਕਦਾ ਇੱਕ ਦਿਨ ਚ ਜੀ? ਕਿਉਂਕਿ ਸਾਡੇ ਕੋਲ ਇੱਕ ਪੈਮਾਨਾ ਵੀ ਜਿੰਨਾ ਵਜਨ ਹੈ ਤੁਹਾਡਾ ਉਨਾ ਕੁ ਲੈ ਲਓ, ਉਨੇ ਗ੍ਰਾਮ ਲੈ ਲਓ, ਓਨਾ ਪਚਦਾ ਨਹੀਂ
ਪਚਦਾ ਕਿੰਨਾ ਹੈ। ਹਾਂ, 2 gram per pound of body weight ਕੋਈ ਖਾ ਕੇ ਵਿਖਾਵੇ, ਬਹੁਤ ਔਖਾ ਹੁੰਦਾ ਬੰਦਾ। ਧੱਕੇ ਨਾਲ ਭਾਵੇਂ ਕੋਈ ਖਾ ਦੇ, ਪਰ ਉਹ ਹਾਜ਼ਮ ਨਹੀਂ ਆ, ਬਲੋਟਿੰਗ ਕਰੂਗਾ ਜਾਂ ਕੋਈ, ਇੰਨਾ ਪਚਦਾ ਨਹੀਂਗਾ।
ਪ੍ਰੋਟੀਨ, ਚਾਹੇ ਨੈਚੁਰਲੀ ਹੈ ਤੇ ਚਾਹੇ ਪਾਊਡਰ ਹੈ। ਕਿੰਨਾ ਫਿਰ ਆਮ ਬੰਦਾ ਆਪਣੇ ਆਪਣੇ ਪੰਜਾਬੀਆਂ ਵਾਸਤੇ ਜੇ ਇੱਕ ਸਿੰਪਲ ਪੈਮਾਨਾ ਹੋਵੇ?
ਗੱਲ ਤਾਂ ਬਾਈ ਜੇ ਤੁਸੀਂ ਨਾਰਮਲ ਬੰਦੇ ਲਈ ਗੱਲ ਕਰ ਰਹੇ ਹੋ, ਆਪਾਂ ਜਿਵੇਂ ਜਨਰਲ ਹੈਲਥ ਦੀ ਗੱਲ ਕਰੀਏ, ਆਪਾਂ ਐਥਲੀਟ ਨੂੰ ਇੱਕ ਵਾਰੀ ਛੱਡ ਦਈਏ।
ਹਾਂ, ਜਨਰਲ ਉਹਨਾਂ ਨੂੰ ਛੱਡ ਦਈਏ।
ਹਾਂਜੀ, ਤਾਂ ਪਹਿਲੀ ਚੀਜ਼ ਇਹ ਹੈ ਕਿ ਤੁਹਾਡੀ ਜੋ ਘਰ ਦੀ ਖੁਰਾਕ ਹੈ, ਇੱਕ ਥਾਲੀ ਦੀ ਉਦਾਹਰਨ ਲਈ ਆਪਾਂ, ਥਾਲੀ ਦੇ ਵਿੱਚ
ਜੀ ਜੀ ਜੀ
ਇਹ DNA ਤੇ ਡਿਪੈਂਡ ਹੈ ਜੀ। ਆਪਾਂ ਪੰਜਾਬੀ ਦੀ ਗੱਲ ਕਰ ਰਹੇ ਹੈਗੇ, ਥਾਲੀ ਦਾ 50% ਹਿੱਸਾ ਤੁਹਾਡੇ ਗ੍ਰੇਨਸ, ਜਿਹੜੇ ਕਣਕ ਜਾਂ ਕੁਝ ਵੀ ਆਪਾਂ ਗ੍ਰੇਨਸ ਦੇ ਵਿੱਚ ਆ ਗਿਆ ਜਾਂ ਮਿਲਟਸ ਆ ਗਏ, ਕੋਈ ਵੀ ਆਪਾਂ ਅਨਾਜ, ਹਾਂਜੀ, ਉਹ ਖਾਂਦੇ ਹਾਂ, ਤੇ ਉਹਦਾ 35% ਹਿੱਸਾ ਪ੍ਰੋਟੀਨ ਦਾ ਇੱਕ ਥਾਲੀ 'ਚ।
ਅਨਾਜ ਆ ਗਿਆ, ਅਨਾਜ ਦੇ ਵਿੱਚ।
ਅਨਾਜ ਲੱਗਦਾ ਹੈ 50%, 35% ਤੁਹਾਡਾ ਕੋਈ ਵੀ ਪ੍ਰੋਟੀਨ ਜੋ ਨਾਨ ਵੈਜ ਖਾਂਦੇ ਆ ਉਹ, ਕੋਈ ਦਾਲਾਂ ਹੋ ਗਈਆਂ ਉਹ, ਤੇ 15% ਅਚਾਰ ਜਾਂ ਸਲਾਦ। ਇਨ ਸਿੰਪਲ ਲੈਂਗੁਏਜ ਮਿੰਟੂ ਬਾਈ, ਤੁਹਾਨੂੰ ਇਹ ਸੋਚਣ ਦੀ ਲੋੜ ਨਹੀਂ, ਤੁਸੀਂ ਇੰਨੀ ਵਧੀਆ ਕਲਚਰ ਨੂੰ ਬਿਲੋਂਗ ਕਰਦੇ ਹੋ, ਤੁਹਾਡੀਆਂ ਦਾਦੀਆਂ ਨੇ, ਤੁਹਾਡੀਆਂ ਨਾਨੀਆਂ ਨੇ ਤੁਹਾਨੂੰ ਇਹ ਚੀਜ਼ਾਂ ਕਰਤੀਆਂ, ਉਹਨਾਂ ਨੇ ਜਨਰੇਸ਼ਨਸ ਗਵਾ ਕੇ ਤੁਹਾਨੂੰ ਇਹ ਸੌਂਪਤਾ ਕਿ ਬੇਟੇ ਇਹਨੂੰ ਐਂ ਖਾਈ, ਹਾਂਜੀ, ਗਵਾ ਨਾ ਲਿਓ ਇਹਨੂੰ, ਤੇ ਤੁਹਾਡੀ ਜੜ ਨੂੰ ਵੀਕ ਕਰ ਰਹੀਆਂ ਜਿਹੜੀਆਂ ਇਹ ਫੂਡ ਇੰਡਸਟਰੀਜ਼ ਹੈ, zero fat, low fat, this
ਬਹੁਤ ਤੌਰ ਤਰੀਕੇ ਨਾਲ ਉਹਨਾਂ ਨੇ ਤਾਂ ਅਚਾਰ ਪਾਉਣਾ ਵੀ ਦੱਸਤਾ ਸਾਨੂੰ। ਮਤਲਬ ਕਿ ਆਮ ਫਿਟਨੈਸ ਬਰਕਰਾਰ ਰੱਖਣ ਵਾਲੇ ਬੰਦੇ ਨੂੰ ਬਾਹਰੋਂ ਕੋਈ ਚੀਜ਼ ਖਾਣ ਦੀ ਜ਼ਰੂਰਤ ਨਹੀਂ, ਆਪਣੇ ਘਰ ਚੋਂ ਚੀਜ਼ਾਂ ਪੂਰੀਆਂ ਕਰ ਸਕਦਾ।
ਫਿਟਨੈਸ ਵੱਡੇ ਡੌਲੇ ਨਹੀਂ ਬਾਈ, ਹਾਈ ਪ੍ਰੋਟੀਨ ਆਪਾਂ ਸ਼ੁਰੂ ਚ ਗੱਲ ਕੀਤੀ।
ਬਿਲਕੁਲ।
ਫਿਟਨੈਸ ਹੈ ਕਿ ਜ਼ਿੰਦਗੀ ਨੂੰ ਦੇਖਣ ਦਾ ਨਜ਼ਰੀਆ ਕਿੰਨਾ ਕੁ ਪੋਜ਼ਿਟਿਵ, ਮੈਡੀਟੇਸ਼ਨ ਚ ਆ ਗਏ ਕਿ ਨਹੀਂ, ਪ੍ਰੈਜ਼ੈਂਟ ਚ ਆ ਗਏ ਕਿ ਨਹੀਂ, ਇੱਕ ਦੂਜੇ ਲਈ ਪਿਆਰ ਦੀ ਭਾਵਨਾ ਹੈ ਕਿ ਨਹੀਂ।
ਹਾਂ, ਤੁਸੀਂ ਫਿਟ ਤੰਦਰੁਸਤ ਹੋ, ਤੰਦਰੁਸਤ ਹੋ। ਹਾਂ, ਅੱਛੇ ਵਿਚਾਰ ਤੁਹਾਡੇ ਚੱਲ ਰਹੇ ਆ ਕਿ
ਇਹ natural mind body soul is one, that is the sweet definition of fitness ਬਾਈ। ਤੋ ਇਹ ਚੀਜ਼ਾਂ,
ਉਹਦੇ ਲਈ ਸਭ ਤੋਂ ਜ਼ਰੂਰੀ ਹੈ ਕਿ ਥਾਲੀ ਆਪਦੀ ਬਸ ਉਹੀ ਰੱਖੋ, ਬਸ ਥਾਲੀ 'ਚ ਬਾਹਰੋਂ ਚੀਜ਼ ਨਾ ਵੜਨ ਦਿਓ
ਹਾਂਜੀ, ਯੈਸ, ਹਾਂਜੀ, ਆਪਣੇ ਤੇ ਨਾ ਰਾਜ ਕਰਦੀਆਂ ਇਹ ਚੀਜ਼ਾਂ। ਫੂਡ ਆਪਾਂ ਇਨਫੋਰਮੇਸ਼ਨ ਕਿੱਥੋਂ ਲੈ ਰਹੇ ਹੋ, ਕਿਹਦੀ ਸੁਣ ਰਹੇ ਹੋ, ਇਨ ਦੀ ਐਂਡ ਇਹ ਮਾਇਨੇ ਰੱਖਦਾ ਹੈ।
ਜੀ।